ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅੰਸ਼ੁਮਨ ਗਗਨੇਜਾ। ਅੱਜ ਅਸੀਂ ਪਹੁੰਚੇ ਹਾਂ ਅਬੋਹਰ ਦੀ ਫਾਜ਼ਿਲਕਾ ਰੋਡ ਤੇ, ਜਿੱਥੇ ਆਰਮੀ ਕੈਂਟ ਗੇਟ ਨੰਬਰ 2 ਦੇ ਸਾਹਮਣੇ, ਜਿੱਥੇ ਇੱਕ ਕੱਪੜਿਆਂ ਦੀ ਬੜੀ ਵੱਡੀ ਸੇਲ ਲੱਗੀ ਹੋਈ ਹੈ। ਸੋ ਕਿਸ ਤਰ੍ਹਾਂ ਦੀ ਸੇਲ ਲੱਗੀ ਹੈ, ਕੀ ਕੀ ਜਿਹੜੇ ਵੈਰਾਈਟੀ ਮਿਲ ਰਹੀ ਹੈ, ਕੀ ਕੀ ਮਾਲ ਮਿਲੇਗਾ, ਪੂਰੀ ਜਾਣਕਾਰੀ ਤੁਹਾਨੂੰ ਅਸੀਂ ਇਸ ਵੀਡੀਓ 'ਚ ਦਵਾਂਗੇ। ਸਾਡੇ ਨਾਲ ਨੇ ਸੁਭਾਸ਼ ਜੀ, ਸੁਭਾਸ਼ ਜੀ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਵੀ ਕਿਸ ਤਰ੍ਹਾਂ ਦੀ ਵੈਰਾਈਟੀ ਜਿਹੜੀ ਇੱਥੇ ਅਵੇਲੇਬਲ ਹੈ। ਸੋ ਫਿਰ ਤੋਂ ਦੱਸ ਦਈਏ, ਅਬੋਹਰ ਦੇ ਫਾਜ਼ਿਲਕਾ ਜਿਹੜੀ ਰੋਡ ਪੈਂਦੀ ਹੈ, ਆਰਮੀ ਕੈਂਟ ਗੇਟ ਨੰਬਰ 2 ਦੇ ਸਾਹਮਣੇ, ਜਿੱਥੇ ਹਰੇਕ ਤਰ੍ਹਾਂ ਦੀ ਵੈਰਾਈਟੀ, ਤੁਸੀਂ ਮੇਰੇ ਪਿੱਛੇ ਵੈਰਾਈਟੀ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਜਿਹੜੀ ਵੈਰਾਈਟੀ ਘੁਮਾ ਦਿਆਂ ਸਾਰੀ। ਸੋ ਬੜੀ ਤਰ੍ਹਾਂ ਦੀ ਵੈਰਾਈਟੀ ਜਿਹੜੀ ਇੱਥੇ ਮਿਲੂਗੀ, ਕੋਈ ਛੋਟੀ ਮੋਟੀ ਜਾਂ ਕੋਈ ਦੁਕਾਨ ਨਹੀਂ ਹੈਗੀ, ਬੜੀ ਵੱਡੀ ਸੇਲ ਹੈਗੀ ਹੈ, ਅਬੋਹਰ ਦੇ ਵਿੱਚ ਲੱਗੀ ਹੋਈ ਹੈ। ਪੂਰੀ ਜਾਣਕਾਰੀ ਆਪਾਂ ਲੈਂਦੇ ਹਾਂ ਇਹਨਾਂ ਦੇ ਓਨਰ ਕੋਲੋਂ ਤੇ ਜਾਣਾਂਗੇ ਵੀ ਕਿਸ ਤਰ੍ਹਾਂ ਦੀ ਵੈਰਾਈਟੀ ਹੈ ਤੇ ਕਿੱਥੋਂ ਮਾਲ ਲਿਆਂਦਾ ਗਿਆ। ਹਾਂਜੀ ਸਰ, ਕੀ ਨਾਮ ਤੁਹਾਡਾ, ਨਾਮ ਕੀ ਹੈ?
ਮੇਰਾ ਨਾਮ ਸੁਭਾਸ਼ ਚੰਦਰ ਹੈ ਜੀ।
ਆਪਣੀ ਸ਼ਾਪ ਦਾ ਨਾਮ ਕੀ ਹੈ ਜੀ?
ਧਰੁਵ ਫੈਸ਼ਨ ਹੱਬ।
ਕਿਸ ਤਰ੍ਹਾਂ ਦੀ ਵੈਰਾਈਟੀ ਇੱਥੇ ਤੁਸੀਂ ਲਿਆਂਦੀ ਹੈ, ਜੇ ਆਪਾਂ ਗੱਲ ਕਰੀਏ ਤਾਂ?
ਜੀ, ਆਪਣੇ ਕੋਲੇ ਐਕਸਪੋਰਟ ਦਾ ਜੋ ਕੱਪੜਾ ਹੈ, ਉਹ ਅਸੀਂ ਲੈ ਕੇ ਆਏ ਹਾਂ।
ਜੀ।
ਇਹਦੇ ਵਿੱਚ AAA grade ਦਾ ਕੋਰੀਆ ਦਾ ਮਾਲ ਮਿਲੂਗਾ।
ਜੀ, ਜੀ।
ਜਿਹਦੇ ਵਿੱਚ ਚਾਈਨਾ ਦਾ ਬਿਲਕੁਲ ਵੀ ਮਾਲ ਨਹੀਂ ਹੋਊਗਾ। ਕੋਈ ਵੀ ਸਾਬਿਤ ਕਰ ਦੇ, ਉਹਨੂੰ ਆਪਾਂ ਫ੍ਰੀ ਪੀਸ ਦੇਵਾਂਗੇ।
ਕੋਈ ਚਾਈਨੀਜ਼ ਮਾਲ ਨਹੀਂਗਾ?
ਕੋਈ ਵੀ ਚਾਈਨੀਜ਼ ਮਾਲ ਨਹੀਂ ਹੈ। ਆਪਣੇ ਕੋਲੇ ਟੋਟਲ ਕੋਰੀਆ ਦਾ AAA grade ਦਾ ਮਾਲ ਹੈ ਜੀ।
ਕੀ ਰੇਟ ਕੀ ਹੈ ਸਟਾਰਟਿੰਗ, ਕਿਸ ਰੇਟ ਤੋਂ ਸਟਾਰਟ
ਜੋ ਸਟਾਰਟਿੰਗ ਆਪਣੀ ਰੇਟ ਹੈਗੀ ਹੈ, ਉਹ 100 ਰੁਪਏ ਤੋਂ ਸਟਾਰਟ ਆਪਣੀ ਜਿਹੜੀ ਹੈਗੀ ਹੈ, ਲੋ ਪ੍ਰਾਈਸ ਜੋ ਹੈ 100 ਰੁਪਏ ਤੋਂ ਸਟਾਰਟਿੰਗ ਹੈ ਜੀ।
100 ਰੁਪਏ ਸਟਾਰਟ। ਚਲੋ ਮਾਲ ਦਿਖਾਓ ਜੀ, ਮਾਲ ਕੀ ਕੀ ਹੈ। ਸੋ ਆਪਾਂ ਮਾਲ ਵੇਖਦੇ ਹਾਂ ਤੇ ਲਓ ਜੀ।
ਆ ਜੀ ਬੱਚਿਆਂ ਦੇ ਕੱਪੜੇ ਆ, ਇਹ ਤੁਹਾਡੇ ਵਾਸਤੇ ਲੈ ਕੇ ਆਏ ਆ।
ਸੋ ਬੱਚਿਆਂ ਦੇ ਕੱਪੜੇ ਤੁਸੀਂ ਜੀ, ਜੀ।
ਪਿਆਰੇ ਪਿਆਰੇ ਆਰਟੀਕਲ ਹੈਗੇ ਆ। ਇਹਦੇ ਵਿੱਚ ਆਹ ਬੱਚਿਆਂ ਦੇ ਕੱਪੜੇ ਆ।
ਫੋਨ ਸਾਇਲੈਂਟ ਕਰੋ।
ਹਾਂਜੀ।
ਆਹ ਬੱਚਿਆਂ ਦੇ ਕੱਪੜੇ ਆ ਜੀ।
ਜੀ।
ਇਹਦੇ ਵਿੱਚ ਆਹ ਗਰਮ ਕੱਪੜੇ ਹੈਗੇ ਆ।
ਕਿਸ ਰੇਟ ਦੱਸੀ ਜਾਓ, ਰੇਟ ਕੀ ਕੀ ਹੈ?
ਸਾਰੇ ਤੁਹਾਨੂੰ ਬ੍ਰਾਂਡਡ ਮਿਲਣਗੇ ਜੀ। ਇਹ ਤੁਹਾਨੂੰ 300 ਦੇ ਦੋ ਪੀਸ ਦੇਵਾਂਗੇ ਜੀ।
300 ਦੋ ਪੀਸ, ਠੀਕ ਹੈ। ਸੋ ਹੋਰ ਮਾਲ ਦਿਖਾਓ ਜੀ।
ਇਹ ਦੇਖੋ ਜੀ, ਬਹੁਤ ਪਿਆਰੇ ਪਿਆਰੇ ਬੱਚਿਆਂ ਦੇ ਆਰਟੀਕਲ ਹੈਗੇ ਆ।
ਬੱਚਿਆਂ ਦਾ ਆਰਟੀਕਲ, ਠੀਕ ਹੈ।
ਹਾਂਜੀ, ਤੇ ਸਾਰੇ ਹੀ ਬ੍ਰਾਂਡਡ ਮਿਲਣਗੇ ਜੀ ਤੁਹਾਨੂੰ ਜੋ ਵੀ ਆ।
ਜੀ ਜੀ, ਕੀ ਪ੍ਰਾਈਸ ਕੀ ਹੈ ਜੀ?
ਇਹਨਾਂ ਦੇ ਜੋ ਪ੍ਰਾਈਸ ਹੈ ਜੀ, ਆਪਾਂ 150, 300 ਦੇ ਆਪਾਂ ਦੋ ਪੀਸ ਦੇਵਾਂਗੇ ਜੀ।
300 ਦੋ ਪੀਸ, ਠੀਕ ਹੈ।
150 ਦਾ ਪੀਸ ਮਿਲ।
ਸੋ ਦੋਸਤੋ, ਹੋਰ ਵੀ ਬੜੇ ਤਰ੍ਹਾਂ ਦੇ ਆਰਟੀਕਲ ਨੇ, ਹੋਰ ਅੱਗੇ ਵੇਖਦੇ ਹਾਂ ਹੋਰ ਕੀ ਆਹ ਕੀ ਚੀਜ਼ ਹੈ ਜੀ?
ਉਸ ਤੋਂ ਬਾਅਦ ਜੀ, ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਜੀ ਆ ਜੋ ਅੰਗੂਰਾ ਭਾਲੂ, ਜੋ ਲੇਡੀਜ਼ ਵਾਸਤੇ।
ਜੀ ਜੀ,
ਆ ਦੇਖੋ ਜੀ, ਬਿਲਕੁਲ ਫਰੈਸ਼ ਮਾਲ ਹੈਗਾ।
ਕੀ ਨਾਂ ਜੀ ਇਹਦਾ?
ਅੰਗੂਰਾ ਭਾਲੂ ਇਹਨੂੰ ਬੋਲਦੇ ਆ।
ਅੰਗੂਰਾ ਭਾਲੂ, ਠੀਕ ਹੈ ਜੀ।
ਹਾਂਜੀ, ਇਹ ਲੇਡੀਜ਼ ਵਾਸਤੇ ਹੈਗੇ ਆ। ਇਹ ਬਹੁਤ ਹੀ ਪਿਆਰੇ ਪਿਆਰੇ ਆਪਾਂ ਪੀਸ ਲੈ ਕੇ ਆਏ ਆ, ਜਿਹਦੇ ਵਿੱਚ ਸਾਰਾ ਮਾਲ ਜੋ ਹੈ ਇਹ ਕੋਰੀਆ ਦਾ ਮਿਲੂਗਾ ਤੇ ਸਾਰਾ ਹੀ ਬ੍ਰਾਂਡਡ ਹੈ ਜੀ।
ਜੀ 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 ਜੀ,
ਇਹਦੇ ਵਿੱਚ ਜੋ ਵੀ ਚੀਜ਼ ਮਿਲੂਗੀ ਬ੍ਰਾਂਡਡ ਮਿਲੂਗੀ ਜੀ। ਬਹੁਤ ਹੀ ਪਿਆਰੇ ਪਿਆਰੇ ਕਲਰ ਤੇ ਪਿਆਰੇ ਪਿਆਰੇ ਆਰਟੀਕਲ ਹੈ।
ਠੀਕ ਹੈ, ਠੀਕ ਹੈ ਜੀ ਜੀ।
ਇਹ ਆਪਾਂ ਤੁਹਾਨੂੰ ਦੇਵਾਂਗੇ ਜੀ ਸਿਰਫ 250 ਰੁਪਏ ਦੇ ਵਿੱਚ।
250 ਰੁਪਏ ਦੇ ਵਿੱਚ, ਠੀਕ ਹੈ।
ਹਾਂਜੀ, ਇਸ ਤੋਂ ਬਾਅਦ ਜੀ,
ਸੋ 250 ਰੁਪਏ ਦੇ ਵਿੱਚ ਜਿਹੜੀ ਵੈਰਾਈਟੀ ਮਿਲਣ ਜਾ ਰਹੀ ਹੈ, ਅੱਗੇ ਹੋਰ ਵੇਖਦੇ ਹਾਂ ਹੋਰ ਕੀ ਆਈਟਮ ਹੈ। ਹਾਂਜੀ
ਇਸ ਤੋਂ ਬਾਅਦ ਜੀ ਆ ਤੁਸੀਂ ਦੇਖੋ, ਆ ਜੋ ਹੈ ਗਰਲਿਸ਼ ਲੋਅਰ ਹੈਗੀ ਹੈ।
ਜੀ ਜੀ,
ਆ ਦੇਖੋ ਜੀ, ਬਿਲਕੁਲ ਜੈਨੂਅਨ ਤੇ ਇੰਨੇ ਪਿਆਰੇ ਪਿਆਰੇ ਕਲਰ ਤੇ ਇੰਨੇ ਪਿਆਰੇ ਪਿਆਰੇ ਇਹਨਾਂ ਦੇ ਜਿਹੜੇ ਆ ਡਿਜ਼ਾਈਨ ਹੈਗੇ ਆ।
ਇਹ ਕਿਸ ਰੇਟ ਦੇ ਹੈ ਜੀ?
ਇਹ ਤੁਹਾਨੂੰ ਮਿਲੂਗਾ ਜੀ ਸਿਰਫ ਔਰ ਸਿਰਫ 350 ਰੁਪਏ ਦਾ।
350 ਰੁਪਏ ਚ ਗਰਲਿਸ਼ ਲੋਅਰ ਜੀ।
ਹਾਂਜੀ, ਜੋ ਮਾਰਕੀਟ ਤੇ ਆਂਦਾ ਇਸ ਦਾ।
ਦੇਖੋ ਇਹ ਲੋਅਰ ਇਹ ਪੈਂਟ ਟਾਈਪ ਹੈਗੀ ਹੈ, ਸਿੰਪਲ ਲੋਅਰ ਨਹੀਂ ਹੈਗੀ। ਸੋ ਬੜੀ ਵਧੀਆ ਕੁਆਲਿਟੀ ਲੱਗ ਰਹੀ ਹੈ, ਹੱਥ 'ਚ ਫੜ ਕੇ ਹੀ ਪਤਾ ਲੱਗ ਰਿਹਾ। 350 ਰੁਪਏ ਜੀ।
ਹਾਂਜੀ, ਤੇ ਟ੍ਰਿਪਲ ਏ ਗ੍ਰੇਡ ਦਾ ਮਿਲੂਗਾ ਜੀ ਬਿਲਕੁਲ।
ਜੀ ਜੀ,
ਆ ਦੇਖੋ, ਬਿਲਕੁਲ ਫਰੈਸ਼ ਮਿਲੂਗਾ ਤੁਹਾਨੂੰ ਔਰ ਬਿਲਕੁਲ ਨਹੀਂ ਜੀ, ਇਹ ਕੋਰੀਆ ਦਾ ਮਾਲ ਹੈ ਜੀ, ਫਰੈਸ਼ ਮਾਲ ਬਿਲਕੁਲ ਕੋਰੀਆ ਦਾ, ਗਰੰਟਿਡ।
ਉਹ ਸਰ ਕਿਤੇ ਕੋਈ ਚਾਈਨੀਜ਼ ਦਾ ਨਹੀਂ ਮਾਲ ਨਹੀਂ ਹੈਗਾ ਕਿ ਚਾਈਨੀਜ਼ ਮਾਲ ਹੁੰਦਾ ਹੈ? ਜੀ ਜੀ,
ਤੇ ਇਹ ਤੁਹਾਨੂੰ ਮਿਲੂਗਾ ਜੋ ਬਿਲਕੁਲ ਹੀ ਫਰੈਸ਼ ਮਾਲ ਹੈ ਜੀ।
ਠੀਕ ਹੈ। ਸੋ ਦੋਸਤੋ, ਇਹ ਸਿਰਫ ਸੈਂਪਲ ਪੀਸ ਹੈ, ਮਾਲ ਅੰਦਰ ਹੋਰ ਵੀ ਪਿਆ, ਉੱਪਰ ਵੀ ਮਾਲ ਬਹੁਤ ਲੱਗਿਆ ਹੋਇਆ। ਹੋਰ ਆਪਾਂ ਵੇਖਦੇ ਹਾਂ ਹੋਰ ਕੀ ਆਈਟਮ ਹੈ।
ਹਾਂਜੀ, ਉਸ ਤੋਂ ਬਾਅਦ ਜੀ ਜੋ ਇਹ ਲੜਕੀਆਂ ਵਾਸਤੇ ਆਪਾਂ ਲੈ ਕੇ ਆਏ ਹਾਂ ਜੈਕਟ, ਜੋ ਫਲੱਪੀ ਜੈਕਟ ਹੈਗੀ ਹੈ।
ਜੀ ਜੀ, ਜੈਕਟ ਜੀ
ਹਾਂਜੀ, ਇਹ ਦੇਖੋ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਤੇ ਬਹੁਤ ਹੀ ਪਿਆਰੀ ਆਈਟਮ ਹੈ ਜੀ ਇਹ।
ਜੀ ਜੀ
ਇਹ ਦੇਖੋ ਜੀ, ਬਹੁਤ ਹੀ ਵਧੀਆ ਵਧੀਆ।
ਜੀ, ਓਕੇ
ਇਹ ਦੇਖੋ ਜੀ,
ਜੀ
ਇਹ ਆਪਾਂ ਤੁਹਾਨੂੰ ਸਿਰਫ ਔਰ ਸਿਰਫ ਦੇਵਾਂਗੇ ਜੀ 450 ਰੁਪਏ ਤੇ।
ਜੀ, 450 ਰੁਪਏ। ਸੋ ਦੋਸਤੋ, ਜਿਹੜੀ ਜੈਕਟਾਂ ਬਾਜ਼ਾਰ ਦੇ ਵਿੱਚ 8-800 900 900 ਰੁਪਏ ਵੇਖਣ ਨੂੰ ਮਿਲਦੀ, 450 ਰੁਪਏ ਇੱਥੇ ਜੈਕਟਾਂ ਹੈਗੀਆਂ।
ਹਾਂਜੀ
ਸਰ ਇਹ ਸਭ ਡਿਸਕਾਊਂਟ ਤੇ ਮਾਲ ਸਾਰਾ ਜੀ?
ਹਾਂਜੀ, ਬਿਲਕੁਲ ਡਿਸਕਾਊਂਟ ਦੇ ਉੱਤੇ ਤੁਹਾਨੂੰ ਦੇਵਾਂਗੇ।
ਸਰ ਜੇ ਕੋਈ ਕੁਝ ਕੋਈ ਕਹਿ ਵੀ ਚਾਈਨੀਜ਼ ਆਈਟਮ ਹੈਗੀ ਹੈ ਫਿਰ?
ਆਪਾਂ ਗਰੰਟੀ ਦਿੰਦੇ ਨੇ, ਆਪਾਂ ਮਾਲ ਫਰੀ ਦੇਵਾਂਗੇ ਉਹਨੂੰ।
ਠੀਕ ਹੈ, ਠੀਕ ਹੈ ਜੀ। ਹੋਰ ਵੇਖਦੇ ਹਾਂ ਹੋਰ ਕੀ ਕੀ ਆਈਟਮਾਂ ਹੈਗੀਆਂ।
ਉਸ ਤੋਂ ਬਾਅਦ ਜੀ ਦੇਖੋ ਸਲੀਵਲੈਸ, ਇਹ ਜੋ ਲੇਡੀਜ਼ ਦੀ ਸਲੀਵਲੈਸ ਹੈਗੀ ਹੈ, ਜੈਕਟ ਹੈਗੀ ਹੈ।
ਜੀ
ਇਹ ਦੇਖੋ ਜੀ, ਇਹ ਬ੍ਰਾਂਡਡ ਮਿਲਣਗੀ ਤੁਹਾਨੂੰ।
ਜੀ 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 ਜੀ, ਬ੍ਰਾਂਡ
ਦੇਖੋ ਜੀ, ਪਿਊਮਾ, ਨਾਈਕੀ ਦੇ ਇਸ ਤਰ੍ਹਾਂ ਦੇ।
ਲੋ ਫਿਰ ਤੋਂ ਦਿਖਾ ਦਿਆਂ, ਪਿਊਮਾ ਦੇ ਟੈਗ ਲੱਗੇ ਹੋਏ ਨੇ। ਹਾਂਜੀ
ਹਾਂਜੀ, ਇਹ ਦੇਖੋ ਜੀ, ਇਹ ਜੈਨੂਅਨ ਹੈ, ਇਹ ਡੁਪਲੀਕੇਟ ਨਹੀਂ ਹੈ। ਇਸ ਤਰ੍ਹਾਂ ਦੇ ਨੈਸ਼ਨਲ ਇੰਟਰਨੈਸ਼ਨਲ ਜਿੰਨੇ ਵੀ ਆਪਣੇ ਕੋਲੇ ਬ੍ਰਾਂਡ ਮਿਲਣਗੇ, ਸਾਰੇ ਦੇ ਸਾਰੇ ਜੋ ਆਰਟੀਕਲ ਹੈ ਉਹ ਬ੍ਰਾਂਡਡ ਹੋਣਗੇ ਜੀ।
ਜੀ ਜੀ ਜੀ, ਠੀਕ ਹੈ। ਤੇ ਹੋਰ ਦਿਖਾਓ, ਹੋਰ ਕੀ ਮਾਲ ਹੈ?
ਉਸ ਤੋਂ ਬਾਅਦ ਆਪਣੇ ਕੋਲ ਜੋ ਲੌਂਗ ਜੈਕਟਾਂ ਆ ਗਈਆਂ, ਲੌਂਗ ਜੈਕਟਾਂ ਦੇਖੋ ਜੀ।
ਸੋ ਲੌਂਗ ਜੈਕਟਾਂ ਦੇਖ ਸਕਦੇ ਹੋ, ਹੋਰ ਵੀ ਇੱਧਰ ਮਾਲ ਕਾਫੀ ਪਿਆ।
ਹਾਂਜੀ,
ਤੇ ਇਹ ਸਰ ਜੈਂਟਸ ਹੈ ਕਿ ਲੇਡੀਜ਼, ਕੀ ਕੀ ਤੁਹਾਡੇ ਕੋਲ ਹੈ?
ਇਹ ਲੇਡੀਜ਼ ਤੇ ਜੈਂਟਸ ਤੇ ਬੱਚੇ, ਹਾਂਜੀ, ਸਾਰਿਆਂ ਦਾ ਮਾਲ ਮਿਲੂਗਾ ਜੀ।
ਸਾਰਿਆਂ ਦਾ ਮਾਲ ਮਿਲ ਜਾਏਗਾ
ਆਪਣੇ ਕੋਲੇ ਬਹੁਤ ਵੱਡਾ ਸਟਾਕ ਹੈਗਾ। ਉਸ ਤੋਂ ਬਾਅਦ ਲੋਰਾਂ ਦੇਖੋ ਜੀ, ਲੋਰਾਂ ਬਹੁਤ ਹੀ ਵਧੀਆ ਤਰੀਕੇ ਦੀ,
ਜੀ ਜੀ, ਓਕੇ। ਸੋ ਦੋਸਤੋ, ਮਾਲ ਦਿਖਾਉਣ ਲੱਗੇ ਹਾਂ ਤਾਂ ਹੋ ਸਕਦਾ ਸਵੇਰ ਤੋਂ ਲੈ ਕੇ ਰਾਤ ਹੋ ਜਾਏ, ਮਾਲ ਦਾ ਬਥੇਰਾ ਪਿਆ।
ਬਹੁਤ ਹੀ ਪਿਆਰਾ।
ਹੋਰ ਸਰ ਮੇਨ ਮੇਨ ਆਈਟਮਾਂ ਦਿਖਾ ਦਿਓ ਕੀ ਕੀ ਹੈ।
ਹਾਂਜੀ, ਇਹ ਦੇਖੋ ਜੀ, ਲੋਰਾਂ ਤੁਹਾਨੂੰ ਮਿਲੂਗੀ ਸਾਰੀ। ਇਹ ਸਰਦੀਆਂ ਦੀ ਲੋਰਾਂ ਹੈਗੀਆਂ।
ਜੀ ਜੀ, ਸੋ ਇਹ ਸਰ ਇਹ ਕੀ ਹੈ?
ਇਹ ਤੁਹਾਨੂੰ, ਹਾਂਜੀ,
ਇਹ ਜੀਨਸ?
ਇਹ ਤੁਹਾਨੂੰ ਜੀਨਸ ਮਿਲੂਗੀ ਜੀ।
ਜੀ ਜੀ।
ਜੀਨਸ ਦੇਖੋ ਜੀ, ਬਹੁਤ ਵਧੀਆ ਹੈਗੀ ਹੈ। ਇਹ ਜੀਨਸ ਤੁਹਾਨੂੰ ਦੇਵਾਂਗੇ ਜੀ ਸਿਰਫ ਔਰ ਸਿਰਫ 500 ਦੀ ਦੋ।
500 ਦੀਆਂ ਦੋ। ਸੋ ਜੀਨਸ ਵੀ ਜਿਹੜੀ ਹੈ 500 ਰੁਪਏ ਦੀਆਂ ਦੋ ਮਿਲ ਰਹੀਆਂ।
500 ਰੁਪਏ ਦੀ ਦੋ, ਬਹੁਤ ਹੀ ਵਧੀਆ ਜੀਨਸ ਨੇ।
ਸੋ ਕੁਆਲਿਟੀ ਵੇਖ ਲੈਂਦੇ ਹਾਂ, ਕੁਆਲਿਟੀ ਬਹੁਤ ਵਧੀਆ ਲੱਗ ਰਹੀ ਹੈ ਦੋਸਤੋ, ਅਸੀਂ ਕੁਆਲਿਟੀ ਵੇਖ ਰਹੇ ਹਾਂ ਜੀ। ਹੋਰ ਦਿਖਾਓ।
ਉਸ ਤੋਂ ਬਾਅਦ ਹੁਣ ਆਪਾਂ ਆਉਂਦੇ ਹਾਂ ਲੇਡੀਜ਼ ਵਾਲੇ ਆਪਾਂ ਦੇਖ ਲਿਆ।
ਜੀ।
ਇਹ ਜੈਂਟਸ ਦੇ ਆਪਾਂ ਦੇਖਾਂਗੇ, ਸਲੀਵਲੈਸ ਜੈਕਟ ਹੈ ਜੀ।
ਜੀ।
ਇਹ ਜੈਂਟਸ ਸਲੀਵਲੈਸ ਜੈਕਟ ਹੈਗੀ ਹੈ। ਜੀ। ਇਹ ਤੁਸੀਂ ਦੇਖੋ ਜੀ, ਕਿਸ ਤਰ੍ਹਾਂ ਦੇ ਕਿੰਨੇ ਪਿਆਰੇ ਆਰਟੀਕਲ ਹੈਗੇ ਆ।
ਕੀ ਪ੍ਰਾਈਸ ਕੀ ਓਕੇ।
ਬ੍ਰਾਂਡਡ ਮਿਲਣਗੇ ਜੀ। ਆਹ ਹੀਟਰ ਵਾਲੀ ਹੈ ਜੀ, ਇਹਦੇ ਵਿੱਚ ਹੀਟਰ ਲੱਗਦਾ ਹੈ।
ਓਕੇ, ਹੀਟਰ ਕਿਵੇਂ ਲੱਗਦਾ ਜੀ?
ਹਾਂਜੀ, ਇਹ ਜੀ ਇਹਦੇ ਵਿੱਚ ਇੱਕ ਜਿਵੇਂ ਬੈਟਰੀ ਲੱਗਦੀ ਹੈ, ਉਹਦੇ ਨਾਲ ਇਹ ਬਟਨ ਲੱਗਿਆ ਹੈ।
ਬੈਟਰੀ ਹੈ ਤੁਹਾਡੇ ਕੋਲ?
ਅੰਦਰ ਤੋਂ ਹੀਟ ਕਰਦੀ ਹੈ ਜੀ।
ਬੈਟਰੀ ਹੈ ਤੁਹਾਡੇ ਕੋਲ?
ਨਹੀਂ, ਬੈਟਰੀ ਨਹੀਂ ਹੈਗੀ ਆਪਣੇ ਕੋਲੇ, ਕਿਉਂਕਿ ਇਹਦੀ ਜੋ ਬੈਟਰੀ ਆਉਂਦੀ ਹੈ ਉਹ ਆਪਣੇ ਕੋਲ ਅਵੇਲੇਬਲ ਨਹੀਂ ਹੈ।
ਓਕੇ ਓਕੇ, ਠੀਕ ਹੈ। ਸੋ ਹੋਰ ਦਿਖਾਓ, ਹੋਰ ਕੀ?
ਇਹ ਜੋ ਮਿਲੂਗੀ ਤੁਹਾਨੂੰ ਸਾਰੀ ਦੀ ਸਾਰੀ ਬ੍ਰਾਂਡਡ ਮਿਲੂਗੀ ਜੀ। ਇਹ ਦੇਖੋ ਜੀ।
ਕੀ ਪ੍ਰਾਈਸ ਕੀ ਸਰ ਇਹਦਾ ਪ੍ਰਾਈਸ ਕੀ ਹੈ?
ਇਹਦਾ ਪ੍ਰਾਈਸ ਦੀ ਸਿਰਫ ਤੇ ਸਿਰਫ ਆਪਾਂ ਤੁਹਾਨੂੰ 300 ਰੁਪਏ ਚ ਦੇ ਦਾਂਗੇ।
300 ਰੁਪਏ 'ਚ। ਸੋ ਦੋਸਤੋ, ਜੈਕਟ ਬ੍ਰਾਂਡਡ ਹੈ, 300 ਰੁਪਏ 'ਚ ਮਿਲ ਰਹੀ ਹੈ। ਸੋ ਐਡਰੈਸ ਨਾ ਭੁੱਲਿਆ ਜੇ, ਅਬੋਹਰ ਦੇ ਫਾਜ਼ਿਲਕਾ ਰੋਡ ਤੇ ਆਰਮੀ ਕੈਂਟ ਗੇਟ ਨੰਬਰ 2 ਦੇ ਸਾਹਮਣੇ।
ਉਸ ਤੋਂ ਬਾਅਦ ਜੀ ਦੇਖੋ ਹੁੱਡੀਆਂ, ਇਹ ਹੁੱਡੀਆਂ ਹੈ ਜੀ।
ਜੀ।
ਬਹੁਤ ਹੀ ਪਿਆਰੇ ਪਿਆਰੇ ਕਲਰ ਨੇ ਇਹਨਾਂ 'ਚ।
ਇਹ ਜੈਂਟਸ ਕਿ ਲੇਡੀਜ਼?
ਇਹ ਜੈਂਟਸ ਹੈ ਜੀ।
ਓਕੇ।
ਤੇ ਬ੍ਰਾਂਡਡ ਮਿਲੂਗੀ ਜੀ, ਐਡੀਡਾਸ।
ਸੋ ਇਹਦਾ ਕੀ ਪ੍ਰਾਈਸ ਕੀ ਹੈ ਸਰ?
ਇਹਦਾ ਪ੍ਰਾਈਸ ਹੈ ਸਿਰਫ 300 ਰੁਪਏ।
300 ਰੁਪਏ 'ਚ।
300 ਰੁਪਏ ਦੇ ਵਿੱਚ ਤੁਹਾਨੂੰ ਹੁੱਡੀ ਦੇ ਦਾਂਗੇ। ਤੇ ਫਰੈਸ਼ ਤੇ AAA grade ਦਾ ਕੋਰੀਆ ਦਾ ਮਾਲ ਮਿਲੂਗਾ ਜੀ।
ਜੀ ਜੀ, ਠੀਕ ਹੈ। ਸੋ ਹੋਰ ਦੇਖ ਲੈਂਦੇ ਹਾਂ, ਹੋਰ ਕੀ ਕੀ ਆਈਟਮ ਹੈ।
ਉਸ ਤੋਂ ਬਾਅਦ ਜੀ ਜੈਕਟ ਹੈਗੀ ਹੈ, ਮੈਨ ਜੈਕਟ ਦੇਖੋ।
ਜੀ ਜੀ।
ਇਹ ਤੁਹਾਨੂੰ ਦੇਖੋ ਜੀ।
ਓਕੇ।
ਇਹ ਸਾਰੇ ਬ੍ਰਾਂਡਡ ਫਲੱਪੀ ਜੈਕਟ।
ਜੀ।
ਇਹ ਫਲੱਪੀ ਜੈਕਟ ਹੈ ਜੀ।
ਜੀ ਜੀ। ਇਹਦਾ ਕੀ ਪ੍ਰਾਈਸ ਸਰ?
ਇਹਦਾ ਪ੍ਰਾਈਸ ਤੁਹਾਨੂੰ ਸਿਰਫ ਤੇ ਸਿਰਫ 400 ਰੁਪਏ 'ਚ ਆਪਾਂ ਜੈਕਟ ਦੇ ਦਾਂਗੇ ਜੀ।
ਇਹ ਜੈਂਟਸ ਜੈਕਟ ਹੈ?
ਜੈਂਟਸ ਹੈ ਜੀ।
ਸੋ ਜੈਂਟਸ ਜੈਕਟ ਜਿਹੜੀ ਆ 400 ਰੁਪਏ 'ਚ ਮਿਲੂਗੀ। ਸਰ, ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ, ਉਹਨੂੰ ਕੀ ਡਿਸਕਾਊਂਟ ਮਿਲੇਗਾ?
ਉਹਨੂੰ 50 ਰੁਪਏ ਪਰ ਪੀਸ ਆਪਾਂ ਡਿਸਕਾਊਂਟ ਦੇਵਾਂਗੇ ਜੀ।
ਠੀਕ ਹੈ, ਠੀਕ ਹੈ, ਓਕੇ। ਸੋ ਦੋਸਤੋ, ਜਿਹੜਾ ਵੀਡੀਓ ਸ਼ੇਅਰ ਕਰੂਗਾ ਉਹਨੂੰ 50 ਰੁਪਏ ਪਰ ਪੀਸ ਡਿਸਕਾਊਂਟ ਮਿਲੇਗਾ। ਫਿਰ ਡਿਸਕਾਊਂਟ ਤਾਂ ਮਿਲੇਗਾ ਤੁਸੀਂ ਆਈਟਮ ਦੀ। ਸਰ, ਕਿੰਨੇ ਤੱਕ ਆਈਟਮ ਖਰੀਦੇਗਾ, ਇਹ ਵੀ ਦੱਸ ਦਿਓ ਵੀ ਕਿੰਨੇ ਤੱਕ ਆਈਟਮ ਆ। ਕੋਈ ਬਾਉਂਡੇਸ਼ਨ ਹੈ ਕਿ ਕੋਈ ਦਿੱਕਤ ਵਾਲੀ ਗੱਲ ਨਹੀਂ?
ਕੋਈ ਦਿੱਕਤ ਨਹੀਂ ਜੀ, ਜਿਵੇਂ ਮਰਜ਼ੀ ਖਰੀਦ ਸਕਦੇ ਹੋ, ਜਿੰਨੀ ਮਰਜ਼ੀ ਮੰਨ ਲਓ ਸ਼ਾਪਿੰਗ ਕਰੋ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਓਕੇ। ਸੋ ਦੋਸਤੋ, ਵੀਡੀਓ ਇੱਕ ਵਾਰੀ ਐਡਰੈਸ ਦੁਬਾਰਾ ਦੱਸ ਦਿਓ ਜੀ, ਐਡਰੈਸ ਕੀ ਹੈ?
ਐਡਰੈਸ ਆਪਣਾ ਜੀ ਫਾਜ਼ਿਲਕਾ ਰੋਡ।
ਜੀ ਜੀ।
Army cantt gate number 2, Meera college ਦੇ ਬਰਾਬਰ।
ਠੀਕ ਹੈ ਸਰ।
ਹਾਂਜੀ, ਰੂਪ ਫੈਸ਼ਨ ਹੱਬ ਦੇ ਨਾਮ ਤੋਂ ਆਪਣੀ ਸ਼ਾਪ ਹੈ ਜੀ, ਨਵੀਂ ਸ਼ਾਪ ਖੋਲੀ ਹੈ।
ਜੀ ਜੀ। ਸਰ, ਮਾਲ ਆਹੀ ਹੈ ਕਿ ਮਾਲ ਹੋਰ ਵੀ ਹੈ?
ਮਾਲ ਹੋਰ ਵੀ ਹੈ ਜੀ, ਅੰਦਰ ਸਟਾਕ ਹੈਗਾ।
ਜੀ ਜੀ।
ਹਾਂਜੀ, ਇੱਕ ਵਾਰੀ ਤੁਸੀਂ ਵਿਜ਼ਿਟ ਕਰੋ, ਆ ਕੇ ਦੇਖੋ ਜੀ, ਲੋਅਰਾਂ ਹੋਰ ਵੀ ਹੈ, ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ ਜੀ।
ਓਕੇ, ਠੀਕ ਹੈ ਜੀ।
मेरा नाम सुमन है और दुकान का नाम ध्रुव फैशन हब है जी।
क्या क्या वैरायटी अवेलेबल आपके पास?
सर, हमारे पास सभी तरह की वैरायटी है, जैसे जेंट्स की भी है और लेडीज की भी है और बच्चों की भी वैरायटी है जी। यहाँ पे आपको लॉन्ग कोट भी मिलेंगे, मेंस जैकेट भी मिलेगी और बच्चों के हर तरह के, जैसे लोअर है, पैंट्स है, जैकेट्स है, हर तरह की वैरायटी है सर।
और क्या प्राइस क्या रहेंगे? क्योंकि प्राइस महंगे होते हैं आजकल, देखते हैं।
नहीं सर, आपको बाजार से बहुत कम रेट में यहाँ पे मिलेगा। जो बाजार में 1000-1500 की जो वैरायटी है, वो आपको यहाँ पे 400-500 के बीच में मिल जाएगी सर।
मिल जाएगी?
हाँ जी सर।
अच्छा, और क्या क्या अवेलेबल है, क्या क्या चीज़?
सर, जैसे आप देख सकते हो, हमारे पास बच्चों के आइटम है।
जी जी।
बच्चों के कोट हो गए, जैसे जैकेट होगी, यहाँ पे गर्लिश जैसे आइटम हो गए।
जी। जी जी।
ठीक है सर।
Okay okay.
ये देखिए सर।
जी, गर्लिश आइटम होगी।
हाँ जी, गर्लिश आइटम में ये देखो सर, जैकेटें भी है फ्लफी वाली आपके पास, देख सकते हो आप।
जी।
हर तरह के कलर मिल जाएंगे आपको।
जी, जी।
है जी हमारे।
और क्या डिस्काउंट में रहेंगे सभी पीस?
हाँ जी सर, ये डिस्काउंट में रहेंगे सभी पीस सर।
और क्या कहना चाहोगे अबोहर वासी को, फाजिल्का वासियों को?
सर, अबोहर और फाजिल्का वासियों को हम यही कहना चाहते हैं कि हमारे जो दुकान है, अपने के ब्रांडेड आइटम है, वो आपको यहाँ पे सभी मिलेगी सर, और बहुत कम प्राइस में मिलेगी। एक बार आप जरूर विजिट करें जी, ध्रुव फैशन हब, आर्मी कैंट के सामने, फाजिल्का रोड, जरूर आए जी।
ਸੋ ਵੀਰ ਜੀ ਹੋਰੇ ਮਿਲੇ ਨੇ, ਵੀਰ ਜੀ ਨਾਲ ਗੱਲਬਾਤ ਕਰਦੇ ਆ, ਇਹਨਾਂ ਨੇ ਇੱਕ ਆਈਟਮ ਲਈ ਹੈ। ਸਰ, ਆਹ ਕੀ ਆਈਟਮ ਲਈ ਹੈ ਤੁਸੀਂ?
ਇਹ ਆਈਟਮ ਲਈ ਹੈ, ਆਪਣੇ ਕੰਨਾਂ ਵਾਲੀ ਟੋਪੀ ਹੈ ਜੀ ਇਹ।
ਅੱਛਾ, ਟੋਪੀ ਹੈ।
ਹਾਂ, ਬਹੁਤ ਜਾਇਜ਼ ਰੇਟ 'ਚ ਹੈਗੀ ਹੈ ਇਹ। ਘੱਟ ਤੋਂ ਮਾਰਕੀਟ 'ਚ ਜਾਵਾਂਗੇ ਤੇ ਘੱਟ ਤੋਂ ਘੱਟ ਤੇ ਜੀ 850 ਦੀ ਹੈ।
ਅੱਛਾ ਜੀ, ਤੇ ਤੁਹਾਨੂੰ ਕਿੰਨੇ 'ਚ ਮਿਲੀ?
ਹੋਲਸੇਲ ਤੇ ਸਿਰਫ ਓਨਲੀ 100 ਰੁਪਏ ਦੀ ਹੈ।
100 ਰੁਪਏ ਦੀ? ਪਾ ਕੇ ਵਿਖਾਓਗੇ ਕੀ ਚੀਜ਼ ਹੈ?
ਹਾਂਜੀ, ਹਾਂਜੀ, ਜ਼ਰੂਰ, ਲਓ, ਲਓ ਜੀ, ਲਓ।
ਸੋ ਦੇਖਦੇ ਹਾਂ ਕੀ ਚੀਜ਼ ਲਈ ਇਹਨਾਂ ਨੇ। ਓਕੇ।
ਇਹ ਮਫਲਰ ਟਾਈਪ 'ਚ ਹੈਗੀ ਹੈ।
ਘੁੰਮਿਆ ਜੀ ਪਿੱਛੇ। ਠੀਕ ਹੈ। ਦੋਸਤੋ, ਇਹ ਆਈਟਮ ਇਹਨਾਂ ਕੋਲ ਮਿਲੀ ਹੈ ਤੇ ਜਿਹੜੀ ਇਹ ਬਾਈ ਜੀ ਨੇ ਲਈ ਹੈ।
ਬਹੁਤ ਸੋਹਣੀ।
ਤੇ ਕਿਵੇਂ ਲੱਗੇ ਰੇਟ ਰੂਟ ਇਹਨਾਂ ਦੇ?
ਬਹੁਤ ਜਾਇਜ਼ ਜੀ, ਬਹੁਤ ਜਾਇਜ਼।
ਜਾਇਜ਼ ਰੇਟ ਲੱਗੇ?
ਰੇਟ ਲੱਗੇ, ਹਾਂਜੀ।
ਚਲੋ, ਕਿੱਥੋਂ ਆਏ, ਕਿੱਥੋਂ ਸੀ?
ਆਪਣਾ ਪਿੰਡ ਕੱਲੂ ਹੈ ਜੀ।
ਕੱਲੂ ਤੋਂ ਆਏ ਹੋ, ਠੀਕ ਹੈ, ਠੀਕ ਹੈ। ਸਰ, ਨਾਂ ਕੀ ਤੁਹਾਡਾ?
ਬਹੁਤ ਵਧੀਆ, ਮੇਰਾ ਨਾਂ ਕੁਲਦੀਪ ਹੈ ਜੀ।
ਕਿੱਥੋਂ ਆਏ ਹੋ ਸਰ?
ਕਮਾਲ ਵਾਲੇ ਤੋਂ ਆਏ ਹਾਂ ਜੀ।
ਕਿਵੇਂ ਲੱਗਿਆ ਤੁਸੀਂ ਇੱਥੇ ਪਹੁੰਚੇ ਹੋ ਅੱਜ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
ਕਿਵੇਂ ਲੱਗਿਆ ਮਾਲ ਮੂਲ ਇਹਨਾਂ ਦਾ?
ਮਾਲ ਇੱਕ ਨੰਬਰ ਹੈ ਜੀ, ਕੁਆਲਿਟੀ ਵਾਲੀ ਚੀਜ਼ ਹੈ ਜੀ।
ਤੇ ਰੇਟ ਰੂਟ ਕਿਵੇਂ ਇਹਨਾਂ ਦੇ?
ਰੇਟ ਵੀ ਜਾਇਜ਼ ਹੈ।
ਕਈ ਕਹਿੰਦੇ ਵੀ ਰੇਟ ਬਾਹਲੇ ਹੁੰਦੇ ਇਹਨਾਂ ਦੇ।
ਨਹੀਂ ਨਹੀਂ, ਰੇਟ ਬਹੁਤ ਵਧੀਆ ਜੀ। ਇਹ ਗੱਲ ਹੈ, ਮੈंने ਜੀ ਚੀਜ਼ ਦਾ ਹਿਸਾਬ ਨਾਲ ਰੇਟ ਜਾਇਜ਼ ਸਹੀ ਹੈ।
ਜਾਇਜ਼ ਰੇਟ ਹੈ।
ਹਾਂ, ਬਿਲਕੁਲ ਜਾਇਜ਼ ਹੈ ਜੀ।
ਠੀਕ।
ਕਿਉਂ ਕੁਆਲਿਟੀ ਦੀ ਚੀਜ਼ ਹੈ ਨਾ।
ਹਾਂਜੀ, ਹਾਂਜੀ।
ਆਹੀ ਚੀਜ਼ ਸ਼ੋਰੂਮ 'ਚ ਲੈਣ ਜਾਈਏ ਨਾ, ਇੱਥੋਂ ਜੇ 400 ਦਾ ਮਿਲਦਾ ਨਾ, ਸ਼ੋਰੂਮ 'ਚ ਜਾਈਏ ਤਾਂ 1500 ਮੰਗਦੇ ਆ।
ਹਾਂ, ਠੀਕ।
ਠੀਕ ਹੈ ਜੀ।
ਠੀਕ।